ਅੱਜ ਦੀ ਕਹਾਣੀ ਦੱਸਦੀ ਹੈ ਕਿ ਕਿਵੇਂ ਇੱਕ ਗਲਤ ਸਲਾਹ ਜ਼ਿੰਦਗੀ ਤਬਾਹ ਕਰ ਦਿੰਦੀ ਹੈ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਨਦੀ ਕਿਨਾਰੇ ਵਸਦੇ ਇੱਕ ਸਾਦੇ ਜਿਹੇ ਪਿੰਡ ਵਿੱਚ ਸਾਰਥਕ ਨਾਮ ਦਾ ਇੱਕ ਗਰੀਬ ਜੁਲਾਹਾ ਰਹਿੰਦਾ ਸੀ। ਉਸ ਦਾ ਘਰ ਮਿੱਟੀ ਦਾ ਬਣਿਆ ਹੋਇਆ ਸੀ, ਸਿਰ 'ਤੇ ਕੱਖਾਂ-ਕਾਨਿਆਂ ਦੀ ਛੱਤ ਸੀ ਤੇ ਅੱਗੇ ਇੱਕ ਛੋਟਾ ਜਿਹਾ ਬਰਾਂਡਾ। ਸਾਰਥਕ ਸਵੇਰ ਤੋਂ ਸ਼ਾਮ ਤੱਕ ਆਪਣੇ ਹੱਥੀਂ ਖੱਡੀ 'ਤੇ ਬੈਠ ਕੇ ਕੱਪੜਾ ਬੁਣਦਾ। ਉਸ ਦੇ ਹੱਥਾਂ 'ਚ ਕਲਾ ਸੀ, ਪਰ ਕਿਸਮਤ ਉਸ ਨਾਲ ਹਮੇਸ਼ਾ ਜਿਵੇਂ ਨਾਰਾਜ਼ ਰਹਿੰਦੀ ਸੀ। ਇੱਕ ਦਿਨ ਅਚਾਨਕ ਉਸ ਦਾ ਖੱਡੀ ਵਾਲਾ ਕੰਘਾ ਟੁੱਟ ਗਿਆ। ਸਾਰਥਕ ਦੇ ਘਰ ਚੁੱਲ੍ਹਾ ਠੰਡਾ ਪੈ ਗਿਆ। ਉਸ ਦੇ ਚਿਹਰੇ 'ਤੇ ਚਿੰਤਾ ਦੀਆਂ ਲਕੀਰਾਂ ਸਾਫ਼ ਨਜ਼ਰ ਆਉਣ ਲੱਗੀਆਂ। ਰੋਜ਼ੀ-ਰੋਟੀ ਦੀ ਸੋਚ ਉਸ ਨੂੰ ਅੰਦਰੋਂ-ਅੰਦਰੀ ਖਾਣ ਲੱਗ ਗਈ। ਅਗਲੇ ਦਿਨ ਸਵੇਰੇ ਉਸ ਨੇ ਕੁਹਾੜੀ ਚੁੱਕੀ ਤੇ ਲੱਕੜ ਲਿਆਉਣ ਲਈ ਜੰਗਲ ਵੱਲ ਤੁਰ ਪਿਆ। ਸਮੁੰਦਰ ਦੀ ਠੰਡੀ ਹਵਾ, ਲਹਿਰਾਂ ਦੀ ਆਵਾਜ਼ ਤੇ ਜੰਗਲ ਦੀ ਖ਼ਾਮੋਸ਼ੀ, ਸਭ ਕੁਝ ਵੱਖਰਾ ਲੱਗ ਰਿਹਾ ਸੀ। ਜੰਗਲ ਦੇ ਅੰਦਰ ਉਸ ਨੂੰ ਇੱਕ ਬਹੁਤ ਪੁਰਾਣਾ, ਮੋਟੇ ਤਣੇ ਵਾਲਾ ਵੱਡਾ ਦਰੱਖਤ ਦਿਸਿਆ। ਸਾਰਥਕ ਨੇ ਸੋਚਿਆ ਕਿ ਇਸ ਦਰੱਖਤ ਦੀ ਲੱਕੜ ਨਾਲ ਉਸ ਦੇ ਸਾਰੇ ਔਜ਼ਾਰ ਬਣ ਸਕਦੇ ਹਨ। ਇਹ ਸੋਚ ਕੇ ਸਾਰਥਕ ਨੇ ਦਰੱਖਤ ਦੇ ਮੋਟੇ ਤਣੇ ਵੱਲ ਕੁਹਾੜੀ ਚੱਕੀ ਹੀ ਸੀ ਕਿ ਅਚਾਨਕ ਦਰੱਖਤ ਦੀ ਇੱਕ ਉੱਚੀ ਟਾਹਣੀ 'ਤੇ ਬੈਠੀ ਦੈਵੀ ਆਤਮਾ ਨੇ ਉਸ ਨੂੰ ਰੋਕਦੇ ਹੋਏ ਕਿਹਾ, "ਹੇ ਜੁਲਾਹੇ, ਮੈਂ ਇਸ ਦਰੱਖਤ 'ਤੇ ਸਦੀਆਂ ਤੋਂ ਆਨੰਦ ਨਾਲ ਵਸਦਾ ਆ ਰਿਹਾ ਹਾਂ। ਸਮੁੰਦਰ ਦੀ ਠੰਡੀ ਹਵਾ, ਲਹਿਰਾਂ ਦੀ ਮਿੱਠੀ ਗੂੰਜ ਅਤੇ ਪੱਤਿਆਂ ਦੀ ਸਰਸਰਾਹਟ ਮੇਰਾ ਜੀਵਨ ਹੈ। ਇਹ ਦਰੱਖਤ ਮੇਰਾ ਆਸਰਾ ਹੈ। ਬਿਨਾਂ ਕਿਸੇ ਕਾਰਨ ਕਿਸੇ ਹੋਰ ਦੇ ਸੁੱਖ ਨੂੰ ਖੋਹ ਲੈਣਾ ਠੀਕ ਨਹੀਂ। ਯਾਦ ਰੱਖ, ਜੋ ਦੂਜਿਆਂ ਦਾ ਸੁੱਖ ਖੋਹ ਲੈਂਦਾ ਹੈ, ਉਹ ਆਪ ਕਦੇ ਵੀ ਸੱਚਾ ਸੁੱਖ ਨਹੀਂ ਪਾ ਸਕਦਾ।" ਜੁਲਾਹੇ ਨੇ ਕੁਹਾੜੀ ਹੇਠਾਂ ਰੱਖ ਕੇ ਨਿਮਰ ਪਰ ਦੁਖੀ ਸੁਰ ਵਿੱਚ ਕਿਹਾ, "ਹੇ ਦੇਵੀ, ਮੈਂ ਵੀ ਕੋਈ ਖੁਸ਼ੀ ਨਾਲ ਦਰੱਖਤ ਨਹੀਂ ਕੱਟ ਰਿਹਾ। ਮੈਂ ਬਹੁਤ ਲਾਚਾਰ ਹਾਂ। ਮੇਰਾ ਖੱਡੀ ਵਾਲਾ ਕੰਘਾ ਟੁੱਟ ਗਿਆ ਹੈ। ਜੇ ਲੱਕੜ ਨਾ ਮਿਲੀ ਤਾਂ ਮੇਰਾ ਔਜ਼ਾਰ ਨਹੀਂ ਬਣਨਾ ਤੇ ਬਿਨਾਂ ਔਜ਼ਾਰ ਦੇ ਕੱਪੜਾ ਨਹੀਂ ਬੁਣਿਆ ਜਾ ਸਕੇਗਾ ਅਤੇ ਫਿਰ ਮੇਰੇ ਘਰ ਚੁੱਲ੍ਹਾ ਨਹੀਂ ਜਲੇਗਾ। ਮੇਰੇ ਬੱਚੇ ਅਤੇ ਮੇਰਾ ਪਰਿਵਾਰ ਭੁੱਖੇ ਮਰਨਗੇ। ਇਸ ਲਈ ਮੈਂ ਮਜਬੂਰ ਹਾਂ। ਤੁਸੀਂ ਕਿਸੇ ਹੋਰ ਦਰੱਖਤ 'ਤੇ ਆਸਰਾ ਲੈ ਲਵੋ, ਪਰ ਇਹ ਦਰੱਖਤ ਕੱਟਣਾ ਮੇਰੇ ਲਈ ਲਾਜ਼ਮੀ ਹੈ।" ਸਾਰਥਕ ਦੀ ਸੱਚਾਈ, ਉਸ ਦੀ ਮਜਬੂਰੀ ਅਤੇ ਉਸ ਦੇ ਦੁਖੀ ਮਨ ਦੀ ਗੱਲ ਸੁਣ ਕੇ ਦਰੱਖਤ ਵਿੱਚ ਵਸਦੀ ਦੈਵੀ ਆਤਮਾ ਗਹਿਰੀ ਸੋਚ ਵਿੱਚ ਪੈ ਗਈ। ਕੁਝ ਪਲਾਂ ਦੀ ਚੁੱਪ ਤੋਂ ਬਾਅਦ ਉਸ ਨੇ ਕਿਹਾ, "ਸਾਰਥਕ, ਤੇਰੀ ਗੱਲ ਵਿੱਚ ਕਪਟ ਨਹੀਂ। ਤੂੰ ਲਾਲਚੀ ਨਹੀਂ, ਸਗੋਂ ਮਜਬੂਰ ਹੈਂ। ਮੈਂ ਤੇਰੇ ਉੱਤਰ ਤੋਂ ਪ੍ਰਸੰਨ ਹੋਇਆ ਹਾਂ। ਤੂੰ ਮੇਰੇ ਤੋਂ ਕੋਈ ਵੀ ਇੱਕ ਵਰ ਮੰਗ ਲੈ, ਮੈਂ ਤੇਰੀ ਇੱਛਾ ਜ਼ਰੂਰ ਪੂਰੀ ਕਰਾਂਗਾ। ਪਰ ਬੇਨਤੀ ਹੈ, ਇਸ ਦਰੱਖਤ ਨੂੰ ਨਾ ਕੱਟ।"
ਸਾਰਥਕ ਨੇ ਕੁਝ ਪਲ ਸੋਚਿਆ। ਉਸ ਦੇ ਮਨ ਵਿੱਚ ਕਈ ਤਰ੍ਹਾਂ ਦੇ ਖ਼ਿਆਲ ਆਉਣ ਲੱਗੇ। ਵਰਦਾਨ ਕੋਈ ਛੋਟੀ ਗੱਲ ਨਹੀਂ ਸੀ। ਇੱਕ ਸਹੀ ਇੱਛਾ ਪੂਰੀ ਜ਼ਿੰਦਗੀ ਬਦਲ ਸਕਦੀ ਸੀ। ਉਸ ਨੇ ਨਿਮਰਤਾ ਨਾਲ ਦਰੱਖਤ ਵਿੱਚ ਵੱਸਦੀ ਦੈਵੀ ਆਤਮਾ ਵੱਲ ਵੇਖ ਕੇ ਕਿਹਾ, "ਹੇ ਦੇਵੀ, ਜੇ ਇਹੀ ਗੱਲ ਹੈ ਤਾਂ ਮੈਨੂੰ ਕੁਝ ਸਮੇਂ ਦੀ ਇਜਾਜ਼ਤ ਦਿਓ। ਇਹ ਵਰਦਾਨ ਸਿਰਫ਼ ਮੇਰੇ ਲਈ ਨਹੀਂ, ਮੇਰੇ ਪੂਰੇ ਪਰਿਵਾਰ ਲਈ ਹੈ। ਮੈਂ ਘਰ ਜਾ ਕੇ ਆਪਣੀ ਪਤਨੀ ਅਤੇ ਆਪਣੇ ਨਜ਼ਦੀਕੀ ਮਿੱਤਰਾਂ ਨਾਲ ਸਲਾਹ ਕਰਨਾ ਚਾਹੁੰਦਾ ਹਾਂ। ਇਸ ਤੋਂ ਬਾਅਦ ਹੀ ਸੋਚ-ਵਿਚਾਰ ਕਰਕੇ ਮੈਂ ਤੁਹਾਡੇ ਕੋਲ ਆ ਕੇ ਆਪਣੀ ਇੱਛਾ ਰੱਖਾਂਗਾ।" ਦੈਵੀ ਆਤਮਾ ਸਾਰਥਕ ਦੀ ਸਿਆਣਪ ਅਤੇ ਸੰਜਮ ਤੋਂ ਪ੍ਰਸੰਨ ਹੋਈ। ਉਸ ਦੀ ਆਵਾਜ਼ ਸ਼ਾਂਤ ਸੀ, ਜਿਵੇਂ ਸਮੁੰਦਰ ਦੀ ਹੌਲੀ ਲਹਿਰ। ਉਸ ਨੇ ਕਿਹਾ, "ਠੀਕ ਹੈ ਸਾਰਥਕ, ਮੈਂ ਤੇਰੀ ਉਡੀਕ ਕਰਾਂਗੀ। ਬਿਨਾਂ ਜਲਦੀ ਕੀਤੇ ਸੋਚ-ਸਮਝ ਕੇ ਫ਼ੈਸਲਾ ਕਰ। ਵਰਦਾਨ ਉਹੀ ਚੰਗਾ ਹੁੰਦਾ ਹੈ ਜੋ ਸੁੱਖ ਲੈ ਕੇ ਆਵੇ।" ਜੰਗਲ 'ਚੋਂ ਨਿਕਲ ਕੇ ਸਾਰਥਕ ਪਿੰਡ ਵੱਲ ਤੁਰ ਪਿਆ। ਰਸਤੇ ਵਿੱਚ ਉਸ ਦੇ ਮਨ ਵਿੱਚ ਅਨੇਕਾਂ ਖ਼ਿਆਲ ਘੁੰਮ ਰਹੇ ਸਨ, ਕਦੇ ਗਰੀਬੀ ਦੀ ਚਿੰਤਾ, ਕਦੇ ਭਵਿੱਖ ਦੇ ਸੁਪਨੇ। ਜਿਵੇਂ ਹੀ ਉਹ ਪਿੰਡ ਦੀ ਹੱਦ ਵਿੱਚ ਪਹੁੰਚਿਆ, ਉਸ ਦੀ ਮੁਲਾਕਾਤ ਆਪਣੇ ਪੁਰਾਣੇ ਮਿੱਤਰ, ਪਿੰਡ ਦੇ ਨਾਈ ਨਾਲ ਹੋ ਗਈ। ਨਾਈ ਆਪਣੀ ਦੁਕਾਨ ਅੱਗੇ ਬੈਠਾ ਸੀ। ਸਾਰਥਕ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ ਤੇ ਕਿਹਾ, "ਮਿੱਤਰ, ਕਿਸਮਤ ਅੱਜ ਮੇਰੇ ਸਾਹਮਣੇ ਖੜ੍ਹੀ ਹੈ। ਇੱਕ ਦੇਵੀ ਮੈਨੂੰ ਵਰਦਾਨ ਦੇਣ ਨੂੰ ਤਿਆਰ ਹੈ। ਮੈਂ ਤੇਰੇ ਕੋਲ ਸਲਾਹ ਲੈਣ ਲਈ ਆਇਆ ਹਾਂ। ਦੱਸ, ਮੈਂ ਕਿਹੜਾ ਵਰਦਾਨ ਮੰਗਾਂ?" ਨਾਈ ਦੀਆਂ ਅੱਖਾਂ ਚਮਕ ਉੱਠੀਆਂ। ਉਸ ਨੇ ਥੋੜ੍ਹਾ ਅੱਗੇ ਝੁਕ ਕੇ ਕਿਹਾ, "ਜੇ ਐਸਾ ਹੈ ਤਾਂ ਤੂੰ ਰਾਜ ਮੰਗ ਲੈ। ਰਾਜਾ ਬਣ ਜਾਵੇਂਗਾ, ਮੈਂ ਤੇਰਾ ਮੰਤਰੀ ਬਣ ਜਾਵਾਂਗਾ। ਫਿਰ ਸਾਰੀ ਉਮਰ ਆਰਾਮ, ਦੌਲਤ ਅਤੇ ਇੱਜ਼ਤ ਨਾਲ ਕੱਟਾਂਗੇ। ਗਰੀਬੀ ਦਾ ਮਾਮਲਾ ਹਮੇਸ਼ਾ ਲਈ ਮੁੱਕ ਜਾਵੇਗਾ।" ਸਾਰਥਕ ਨੇ ਇਹ ਗੱਲ ਸੁਣ ਕੇ ਕਿਹਾ ਕਿ ਉਹ ਅਜੇ ਅੰਤਿਮ ਫ਼ੈਸਲਾ ਨਹੀਂ ਕਰੇਗਾ। ਉਸ ਨੇ ਨਾਈ ਨੂੰ ਦੱਸਿਆ ਕਿ ਉਹ ਪਹਿਲਾਂ ਘਰ ਜਾ ਕੇ ਆਪਣੀ ਪਤਨੀ ਨਾਲ ਵੀ ਸਲਾਹ ਕਰਨਾ ਚਾਹੁੰਦਾ ਹੈ। ਇਹ ਸੁਣ ਕੇ ਨਾਈ ਦਾ ਮੂੰਹ ਸਖ਼ਤ ਹੋ ਗਿਆ। ਉਸ ਨੇ ਤੁਰੰਤ ਕਿਹਾ, "ਮੈਂ ਤੇਰੀ ਪਤਨੀ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਹਾਂ। ਉਸ ਦੀ ਸਲਾਹ ਨਾ ਹੀ ਲਵੇਂ ਤਾਂ ਚੰਗਾ। ਜ਼ਿੰਦਗੀ ਵਿੱਚ ਕੁਝ ਅਹਿਮ ਫ਼ੈਸਲੇ ਆਪਣੇ ਆਪ ਹੀ ਲੈਣੇ ਚੰਗੇ ਹੁੰਦੇ ਨੇ।" ਸਾਰਥਕ ਇਹ ਗੱਲ ਸੁਣਦਾ ਰਿਹਾ, ਪਰ ਉਸ ਦਾ ਮਨ ਅਜੇ ਵੀ ਦੁਬਿਧਾ ਵਿੱਚ ਫਸਿਆ ਹੋਇਆ ਸੀ। ਘਰ ਪਹੁੰਚ ਕੇ ਸਾਰਥਕ ਕਾਫ਼ੀ ਦੇਰ ਤੱਕ ਚੁੱਪ ਰਿਹਾ। ਉਸ ਦੇ ਮਨ ਵਿੱਚ ਦਿਨ ਭਰ ਦੀਆਂ ਆਵਾਜ਼ਾਂ ਗੂੰਜ ਰਹੀਆਂ ਸਨ। ਆਖ਼ਰਕਾਰ ਉਸ ਨੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸ ਦਿੱਤੀ: ਜੰਗਲ, ਦਰੱਖਤ, ਦੇਵੀ ਅਤੇ ਵਰਦਾਨ ਦੀ ਪੇਸ਼ਕਸ਼। ਉਹ ਹੌਲੀ ਆਵਾਜ਼ ਵਿੱਚ ਬੋਲਿਆ, "ਅੱਜ ਕਿਸਮਤ ਨੇ ਮੈਨੂੰ ਇੱਕ ਬਹੁਤ ਵੱਡਾ ਮੌਕਾ ਦਿੱਤਾ ਹੈ। ਇੱਕ ਦੇਵੀ ਮੈਨੂੰ ਇੱਕ ਵਰਦਾਨ ਦੇਣ ਲਈ ਤਿਆਰ ਹੈ। ਨਾਈ ਦੀ ਸਲਾਹ ਹੈ ਕਿ ਮੈਂ ਰਾਜ ਮੰਗ ਲਵਾਂ। ਤੂੰ ਦੱਸ, ਮੈਨੂੰ ਕੀ ਮੰਗਣਾ ਚਾਹੀਦਾ ਹੈ?"
ਸਾਰਥਕ ਦੀ ਪਤਨੀ ਸਿਆਣੀ ਤਾਂ ਸੀ, ਪਰ ਉਸ ਦੀ ਸੋਚ ਘਰੇਲੂ ਜੀਵਨ ਤੱਕ ਸੀਮਤ ਸੀ। ਉਸ ਨੇ ਕੁਝ ਪਲ ਸੋਚਿਆ, ਫਿਰ ਧੀਮੇ ਪਰ ਪੱਕੇ ਸੁਰ ਵਿੱਚ ਕਹਿਣ ਲੱਗੀ, "ਰਾਜ ਕਰਨਾ ਕੋਈ ਸੁੱਖ ਦਾ ਕੰਮ ਨਹੀਂ। ਰਾਜਾ ਸਦਾ ਸੱਤਾ, ਸੰਧੀਆਂ, ਜੰਗਾਂ ਅਤੇ ਲੋਕਾਂ ਦੀਆਂ ਸ਼ਿਕਾਇਤਾਂ ਵਿੱਚ ਘਿਰਿਆ ਰਹਿੰਦਾ ਹੈ। ਉਸ ਨੂੰ ਨਾ ਦਿਨ ਦਾ ਆਰਾਮ ਹੁੰਦਾ ਹੈ, ਨਾ ਰਾਤ ਦੀ ਨੀਂਦ। ਰਾਜ-ਮੁਕਟ ਸੋਨੇ ਦਾ ਨਹੀਂ ਹੁੰਦਾ, ਉਹ ਤਾਂ ਅਕਸਰ ਕਾਂਟਿਆਂ ਨਾਲ ਭਰਿਆ ਤਾਜ ਹੁੰਦਾ ਹੈ। ਐਸਾ ਰਾਜ ਕਿਸ ਕੰਮ ਦਾ ਜੋ ਸੁੱਖ ਦੀ ਥਾਂ ਚਿੰਤਾ ਹੀ ਦੇਵੇ।" ਸਾਰਥਕ ਨੇ ਸਹਿਮਤ ਹੁੰਦੇ ਸਿਰ ਹਿਲਾਇਆ ਅਤੇ ਕਿਹਾ, "ਤੂੰ ਠੀਕ ਕਹਿੰਦੀ ਹੈਂ। ਰਾਜਾ ਰਾਮ ਅਤੇ ਰਾਜਾ ਨਲ ਵਰਗੇ ਮਹਾਨ ਲੋਕਾਂ ਨੂੰ ਵੀ ਰਾਜ ਮਿਲਣ ਤੋਂ ਬਾਅਦ ਸੁੱਖ ਨਹੀਂ ਮਿਲਿਆ। ਅਸੀਂ ਤਾਂ ਆਮ ਲੋਕ ਹਾਂ, ਪਰ ਜੇ ਰਾਜ ਨਹੀਂ ਮੰਗਣਾ ਤਾਂ ਫਿਰ ਕੀ ਮੰਗਿਆ ਜਾਵੇ?" ਇਹ ਸੁਣ ਕੇ ਸਾਰਥਕ ਦੀ ਪਤਨੀ ਦੀਆਂ ਅੱਖਾਂ ਵਿੱਚ ਇੱਕ ਚਮਕ ਆ ਗਈ। ਉਸ ਨੇ ਆਪਣੇ ਪਤੀ ਵੱਲ ਤੱਕਦੇ ਹੋਏ ਕਿਹਾ, "ਤੂੰ ਇਕੱਲਾ ਦੋ ਹੱਥਾਂ ਨਾਲ ਹੀ ਇੰਨਾ ਕੱਪੜਾ ਬੁਣ ਲੈਂਦਾ ਹੈਂ ਕਿ ਸਾਡਾ ਘਰ ਚੱਲਦਾ ਹੈ। ਸੋਚ, ਜੇ ਤੇਰੇ ਦੋ ਦੀ ਥਾਂ ਚਾਰ ਹੱਥ ਹੋਣ, ਇੱਕ ਦੀ ਥਾਂ ਦੋ ਸਿਰ ਹੋਣ, ਤਾਂ ਤੂੰ ਕਿੰਨਾ ਵੱਧ ਕੱਪੜਾ ਬੁਣ ਸਕੇਂਗਾ। ਸਾਡੀ ਆਮਦਨ ਦੁੱਗਣੀ ਹੋ ਜਾਵੇਗੀ। ਲੋਕ ਸਾਨੂੰ ਇੱਜ਼ਤ ਨਾਲ ਦੇਖਣਗੇ। ਸਾਨੂੰ ਨਾ ਕਿਸੇ ਦਾ ਡਰ ਰਹੇਗਾ, ਨਾ ਕਿਸੇ ਦਾ ਮੁਹਤਾਜ ਹੋਣਾ ਪਵੇਗਾ।" ਉਸ ਦੀ ਇਹ ਗੱਲ ਸੁਣ ਕੇ ਸਾਰਥਕ ਸੋਚਾਂ ਵਿੱਚ ਡੁੱਬ ਗਿਆ। ਉਸ ਨੂੰ ਇਹ ਸੁਝਾਅ ਬਹੁਤ ਸੌਖਾ, ਲਾਭਦਾਇਕ ਅਤੇ ਤੁਰੰਤ ਸੁੱਖ ਦੇਣ ਵਾਲਾ ਲੱਗਾ। ਉਹ ਇਹ ਨਾ ਸਮਝ ਸਕਿਆ ਕਿ ਇਹ ਇੱਛਾ ਭਵਿੱਖ ਵਿੱਚ ਉਸ ਦੀ ਜ਼ਿੰਦਗੀ ਨੂੰ ਕਿਹੜੇ ਰਸਤੇ ਵੱਲ ਲੈ ਜਾਵੇਗੀ। ਸਾਰਥਕ ਨੂੰ ਆਪਣੀ ਪਤਨੀ ਦੀ ਗੱਲ ਬਹੁਤ ਹੀ ਢੁਕਵੀਂ ਅਤੇ ਫ਼ਾਇਦੇਮੰਦ ਲੱਗੀ। ਉਸ ਨੇ ਸੋਚਿਆ ਕਿ ਇਹ ਵਰਦਾਨ ਨਾ ਕਿਸੇ ਨੂੰ ਨੁਕਸਾਨ ਪਹੁੰਚਾਉਂਦਾ ਹੈ, ਨਾ ਹੀ ਕਿਸੇ ਨਾਲ ਟਕਰਾਅ ਪੈਦਾ ਕਰਦਾ ਹੈ। ਵਧੇਰੇ ਹੱਥ ਹੋਣ ਨਾਲ ਉਹ ਹੋਰ ਜ਼ਿਆਦਾ ਮਿਹਨਤ ਕਰ ਸਕੇਗਾ ਅਤੇ ਘਰ ਦੀ ਹਾਲਤ ਸੁਧਰ ਜਾਵੇਗੀ। ਇਹ ਸੋਚ ਕੇ ਉਹ ਬਿਨਾਂ ਹੋਰ ਦੇਰ ਕੀਤੇ ਮੁੜ ਸਮੁੰਦਰ ਤੱਟ ਵਾਲੇ ਜੰਗਲ ਵੱਲ ਤੁਰ ਪਿਆ। ਜਦੋਂ ਉਹ ਉਸੇ ਵੱਡੇ ਦਰੱਖਤ ਹੇਠ ਪਹੁੰਚਿਆ ਤਾਂ ਦੈਵੀ ਆਤਮਾ ਫਿਰ ਪ੍ਰਗਟ ਹੋਈ। ਸਾਰਥਕ ਨੇ ਨਿਮਰਤਾ ਨਾਲ ਸਿਰ ਝੁਕਾ ਕੇ ਕਿਹਾ, "ਹੇ ਦੇਵੀ, ਜੇ ਤੁਸੀਂ ਮੈਨੂੰ ਵਰ ਦੇਣ ਲਈ ਤਿਆਰ ਹੋ ਤਾਂ ਮੇਰੀ ਇਹ ਇੱਛਾ ਪੂਰੀ ਕਰੋ ਕਿ ਮੇਰੇ ਦੋ ਦੀ ਥਾਂ ਚਾਰ ਹੱਥ ਹੋ ਜਾਣ, ਇੱਕ ਦੀ ਥਾਂ ਦੋ ਸਿਰ ਹੋ ਜਾਣ, ਤਾਂ ਜੋ ਮੈਂ ਹੋਰ ਮਿਹਨਤ ਕਰ ਸਕਾਂ ਅਤੇ ਆਪਣੇ ਪਰਿਵਾਰ ਨੂੰ ਸੁਖੀ ਰੱਖ ਸਕਾਂ।" ਸਾਰਥਕ ਦੇ ਇਹ ਬੋਲਦੇ ਹੀ ਅਚਾਨਕ ਹਵਾ ਤੇਜ਼ ਹੋ ਗਈ। ਸਮੁੰਦਰ ਦੀਆਂ ਲਹਿਰਾਂ ਉੱਚੀਆਂ ਹੋ ਕੇ ਟਕਰਾਉਣ ਲੱਗੀਆਂ। ਦਰੱਖਤਾਂ ਦੇ ਪੱਤੇ ਜ਼ੋਰ ਨਾਲ ਸਰਸਰਾਉਣ ਲੱਗੇ। ਪਲ ਭਰ ਵਿੱਚ ਸਾਰਥਕ ਦੇ ਸਰੀਰ ਵਿੱਚ ਭਿਆਨਕ ਜਿਹਾ ਕੰਪਨ ਹੋਇਆ। ਉਸ ਦੀ ਪਿੱਠ ਝੁਕ ਗਈ, ਸਾਹ ਭਾਰ ਹੋ ਗਿਆ ਅਤੇ ਦੇਖਦਿਆਂ ਹੀ ਦੇਖਦਿਆਂ ਉਸ ਦੇ ਦੋ ਸਿਰ ਅਤੇ ਚਾਰ ਹੱਥ ਨਿਕਲ ਗਏ। ਵਰਦਾਨ ਪੂਰਾ ਹੋ ਚੁੱਕਿਆ ਸੀ। ਸ਼ੁਰੂ ਵਿੱਚ ਸਾਰਥਕ ਆਪਣੇ ਨਵੇਂ ਰੂਪ ਨੂੰ ਦੇਖ ਕੇ ਖੁਸ਼ ਹੋ ਗਿਆ। ਉਸ ਨੂੰ ਲੱਗਾ ਹੁਣ ਉਸ ਦੀ ਕਿਸਮਤ ਬਦਲ ਗਈ ਹੈ। ਪਰ ਜਿਵੇਂ ਹੀ ਉਹ ਇਸ ਅਜੀਬ ਹਾਲਾਤ ਵਿੱਚ ਪਿੰਡ ਵੱਲ ਵਧਿਆ, ਤਸਵੀਰ ਪੂਰੀ ਤਰ੍ਹਾਂ ਬਦਲ ਗਈ। ਪਿੰਡ ਦੀ ਕੱਚੀ ਗਲੀ ਵਿੱਚ ਜਿਵੇਂ ਹੀ ਉਹ ਦਿਖਾਈ ਦਿੱਤਾ, ਲੋਕ ਡਰ ਨਾਲ ਕੰਬਣ ਲੱਗੇ। ਕਿਸੇ ਨੇ ਚੀਕਾਂ ਮਾਰ ਕੇ ਕਿਹਾ, "ਰਾਖਸ਼ ਆ ਗਿਆ!" ਕਿਸੇ ਨੇ ਉਸ ਨੂੰ ਭੂਤ ਸਮਝ ਲਿਆ। ਡਰ ਦੇ ਮਾਰੇ ਕਿਸੇ ਨੇ ਇਹ ਜਾਣਨ ਦੀ ਕੋਸ਼ਿਸ਼ ਨਾ ਕੀਤੀ ਕਿ ਇਹ ਉਹੀ ਸਾਰਥਕ ਹੈ ਜੋ ਕੱਲ੍ਹ ਤੱਕ ਉਹਨਾਂ ਲਈ ਕੱਪੜਾ ਬੁਣਦਾ ਸੀ। ਭੀੜ ਇਕੱਠੀ ਹੋ ਗਈ। ਹੱਥਾਂ ਵਿੱਚ ਡੰਡੇ, ਪੱਥਰ ਅਤੇ ਜੋ ਮਿਲਿਆ ਉਹ ਚੁੱਕ ਲਿਆ। "ਰਾਖਸ਼! ਰਾਖਸ਼!" ਚੀਕਾਂ ਮਾਰਦੇ ਹੋਏ ਸਾਰੇ ਉਸ ਉੱਪਰ ਟੁੱਟ ਪਏ। ਸਾਰਥਕ ਬੋਲਣਾ ਚਾਹੁੰਦਾ ਸੀ, ਆਪਣੀ ਪਹਿਚਾਣ ਦੱਸਣਾ ਚਾਹੁੰਦਾ ਸੀ, ਪਰ ਡਰ ਅਤੇ ਹਿੰਸਾ ਦੇ ਸ਼ੋਰ ਵਿੱਚ ਉਸ ਦੀ ਆਵਾਜ਼ ਦਬ ਗਈ। ਇਸ ਤਰ੍ਹਾਂ ਇੱਕ ਸਧਾਰਨ ਜੁਲਾਹਾ, ਜੋ ਸਿਰਫ਼ ਆਪਣੇ ਪਰਿਵਾਰ ਦੀ ਭਲਾਈ ਚਾਹੁੰਦਾ ਸੀ, ਉਸ ਨੂੰ ਆਪਣੀ ਅਧੂਰੀ ਅਤੇ ਗਲਤ ਵਰਦਾਨ ਦੀ ਕੀਮਤ ਆਪਣੀ ਜਾਨ ਨਾਲ ਅਦਾ ਕਰਨੀ ਪਈ। ਕਹਾਣੀ ਮੁੱਕੀ ਆ, ਪਰ ਸਿੱਖਿਆ ਅਜੇ ਬਾਕੀ ਹੈ। ਇਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਹਰ ਕਹਾਣੀ ਤੁਹਾਡੇ ਤੱਕ ਪਹੁੰਚਦੀ ਰਹੇ। ਸਾਰਥਕ ਦੀ ਕਹਾਣੀ ਸਿਰਫ਼ ਇੱਕ ਜੁਲਾਹੇ ਦੀ ਹੀ ਨਹੀਂ, ਹਰ ਉਸ ਮਨੁੱਖ ਦੀ ਕਹਾਣੀ ਹੈ ਜੋ ਮੁਸ਼ਕਲ ਵੇਲੇ ਤੁਰੰਤ ਰਾਹ ਲੱਭਦਾ ਹੈ। ਜਦੋਂ ਜੀਵਨ ਵਿੱਚ ਗਰੀਬੀ, ਬੇਬਸੀ ਅਤੇ ਅਨਿਸ਼ਚਿਤਤਾ ਹੁੰਦੀ ਹੈ, ਤਾਂ ਮਨੁੱਖ ਅਕਸਰ ਧੀਰਜ ਅਤੇ ਅਕਲ ਦੀ ਥਾਂ ਜਾਦੂਈ ਹੱਲ ਦੀ ਆਸ ਕਰਨ ਲੱਗ ਪੈਂਦਾ ਹੈ। ਸਾਰਥਕ ਨੂੰ ਵੀ ਵਰਦਾਨ ਮਿਲਿਆ, ਪਰ ਉਸ ਵਰਦਾਨ ਨਾਲ ਉਸ ਨੂੰ ਸਿਆਣਪ ਨਹੀਂ ਮਿਲ ਸਕੀ। ਇਹ ਕਹਾਣੀ ਦੱਸਦੀ ਹੈ ਕਿ ਸਮੱਸਿਆ ਦਾ ਹੱਲ ਹਮੇਸ਼ਾ ਸਮੱਸਿਆ ਦੇ ਰੂਪ ਨੂੰ ਬਦਲ ਕੇ ਨਹੀਂ ਹੁੰਦਾ, ਸਗੋਂ ਸੋਚ ਨੂੰ ਬਦਲ ਕੇ ਹੁੰਦਾ ਹੈ। ਸਾਰਥਕ ਨੇ ਸੋਚਿਆ ਕਿ ਵਧੇਰੇ ਹੱਥ ਉਸ ਦੀ ਮਿਹਨਤ ਵਧਾ ਦੇਣਗੇ, ਪਰ ਉਹ ਇਹ ਨਹੀਂ ਸਮਝ ਸਕਿਆ ਕਿ ਮਿਹਨਤ ਸਿਰਫ਼ ਸਰੀਰ ਦੀ ਨਹੀਂ, ਮਨ ਦੀ ਵੀ ਹੁੰਦੀ ਹੈ। ਮਨੁੱਖ ਜਦੋਂ ਆਪਣੇ ਆਪ ਨੂੰ ਅਸੁਭਾਵਿਕ ਤਰੀਕੇ ਨਾਲ ਬਦਲਦਾ ਹੈ, ਤਾਂ ਉਹ ਆਪਣੇ ਸਮਾਜ ਤੋਂ ਕੱਟ ਜਾਂਦਾ ਹੈ। ਕਹਾਣੀ ਇਹ ਵੀ ਸਿਖਾਉਂਦੀ ਹੈ, ਸਲਾਹ ਦੇਣ ਵਾਲਾ ਹਰ ਵਿਅਕਤੀ ਹਿਤੈਸ਼ੀ ਨਹੀਂ ਹੁੰਦਾ। ਨਾਈ ਨੇ ਜੋ ਸਲਾਹ ਦਿੱਤੀ, ਉਹ ਆਪਣੇ ਲਾਭ ਦੀ ਗਿਣਤੀ ਕਰਕੇ ਦਿੱਤੀ। ਪਤਨੀ ਦੀ ਸਲਾਹ ਪਿਆਰ ਤੋਂ ਜਨਮੀ ਸੀ, ਪਰ ਦਾਇਰੇ ਵਿੱਚ ਬੱਧੀ ਹੋਈ ਸੀ। ਦੋਹਾਂ ਸਲਾਹਾਂ ਵਿੱਚੋਂ ਕਿਸੇ ਵਿੱਚ ਵੀ ਦੂਰਦਰਸ਼ਤਾ ਨਹੀਂ ਸੀ। ਅਸਲੀ ਸਿਆਣਪ ਉਹ ਹੈ ਜੋ ਅੱਜ ਦੇ ਲਾਭ ਨਾਲ ਕੱਲ੍ਹ ਦੇ ਨੁਕਸਾਨ ਨੂੰ ਤੋਲ ਸਕੇ। ਇਹ ਕਹਾਣੀ ਸਮਾਜ ਦੀ ਕਠੋਰ ਹਕੀਕਤ ਵੀ ਸਾਹਮਣੇ ਲਿਆਉਂਦੀ ਹੈ ਕਿ ਡਰ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ ਹੈ। ਪਿੰਡ ਵਾਲਿਆਂ ਨੇ ਸਾਰਥਕ ਨੂੰ ਵੇਖ ਕੇ ਇਹ ਜਾਣਨ ਦੀ ਕੋਸ਼ਿਸ਼ ਨਾ ਕੀਤੀ ਕਿ ਇਹ ਕੌਣ ਹੈ। ਅਜੀਬ ਦਿਖਾਈ ਦੇਣ ਵਾਲਾ ਹਰ ਵਿਅਕਤੀ ਰਾਖਸ਼ ਨਹੀਂ ਹੁੰਦਾ, ਪਰ ਡਰ ਮਨੁੱਖ ਨੂੰ ਸੋਚਣ ਦਾ ਮੌਕਾ ਨਹੀਂ ਦਿੰਦਾ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਅਗਿਆਨਤਾ ਸਭ ਤੋਂ ਵੱਡਾ ਹਿੰਸਾ ਹਥਿਆਰ ਹੈ। ਇਹ ਕਹਾਣੀ ਦਾ ਸਭ ਤੋਂ ਵੱਡਾ ਪਾਠ ਇਹ ਹੈ ਕਿ ਜੋ ਮਨੁੱਖ ਆਪਣੀ ਹੱਦ ਨਹੀਂ ਪਛਾਣਦਾ, ਉਹ ਅਕਸਰ ਆਪਣੀ ਪਹਿਚਾਣ ਗੁਆ ਬੈਠਦਾ ਹੈ। ਸਾਰਥਕ ਨੇ ਹੋਰ ਬਣਨ ਦੀ ਇੱਛਾ ਵਿੱਚ ਉਹ ਗੁਆ ਦਿੱਤਾ ਜੋ ਉਹ ਸੀ। ਮਨੁੱਖ ਨੂੰ ਆਪਣੀ ਕੁਦਰਤੀ ਹੱਦਾਂ ਵਿੱਚ ਰਹਿ ਕੇ ਹੀ ਵਿਕਾਸ ਕਰਨਾ ਚਾਹੀਦਾ ਹੈ, ਨਹੀਂ ਤਾਂ ਤਰੱਕੀ ਦੇ ਰਾਹ ਵਿੱਚ ਕਈ ਵਾਰ ਤਬਾਹੀ ਦੇ ਰਾਹ ਬਣ ਜਾਂਦੇ ਹਨ। ਅੰਤ ਵਿੱਚ ਇਹ ਕਹਾਣੀ ਸਾਨੂੰ ਇਹ ਸਮਝਾਉਂਦੀ ਹੈ ਕਿ ਵਰਦਾਨ ਤੋਂ ਪਹਿਲਾਂ ਅਕਲ ਮੰਗਣੀ ਚਾਹੀਦੀ ਹੈ। ਸੌਖਾ ਰਾਹ ਅਕਸਰ ਖ਼ਤਰਨਾਕ ਹੁੰਦਾ ਹੈ ਅਤੇ ਸੰਤੁਸ਼ਟੀ ਹੀ ਮਨੁੱਖ ਦਾ ਅਸਲ ਸੁਰੱਖਿਆ ਕਵਚ ਹੈ, ਕਿਉਂਕਿ ਜੋ ਮਨੁੱਖ ਬਿਨਾਂ ਸੋਚੇ ਵਧਣਾ ਚਾਹੁੰਦਾ ਹੈ, ਉਹ ਅਕਸਰ ਆਪਣੀ ਜੜ੍ਹ ਤੋਂ ਟੁੱਟ ਜਾਂਦਾ ਹੈ।